ਉਹ ਠੀਕ ਆ ਯਾਰ, ਕਾਹਦੇ ਪਿੱਛੇ ਲੱਗਦਾ?
ਕਿਹੜੀ ਹੈ ਯਾਰ?
ਰੰਗ ਦਾ ਰੱਬ।
ਨਵਾਂ
ਕੀ ਮੁੱਲ ਕਰਦਾ?
ਠੀਕ ਹੈ।
ਬਸ ਤੂੰ ਹੀ ਦੱਸਣਾ ਯਾਰ। ਇੱਧਰ ਨੂੰ ਖੋਲ ਕੇ ਲਿਆ ਬੱਕਰੀ, ਇੱਧਰ ਨੂੰ ਲਿਆ ਕਰ।
ਮੈਂ ਤਾਂ ਕਹਿੰਦਾ
ਇੱਧਰ ਲਿਆ ਉਹਨਾਂ ਕੋਲ ਗਿਆ।
16,000 ਦੀ ਦੇ ਦੇ। ਮੇਰੇ ਕਹਿਣ ਦਾ ਕੀ ਹੈ? ਕਹਿ ਦਿੰਦੇ 16 ਦੀ ਦੇ ਦੇ, 16.5 ਦੀ ਦੇ ਦੇ।
ਨਹੀਂ,
ਕਿੰਨੇ ਦੀ ਪਾਏਗਾ ਫਿਰ? ਇੱਕੋ ਹੀ ਹਾਂ ਤੇ ਆਉਂਦੇ ਦੀ ਤੇਰੇ ਉੱਤਰ ਦੀ ਬੋਣੀ ਹੁੰਦੀ ਹੈ, ਬਸ ਇੱਕੋ ਹੀ ਗੱਲ ਕਹਿ ਦੇ ਹਾਂ ਨਾ।
ਬਾਅਦ ਤੈਨੂੰ ਦੱਸਿਆ ਲੈਣ ਦੇਣ ਵਾਲੇ। ਕੋਈ ਨਹੀਂ ਬੋਣੀ, ਤੈਨੂੰ ਦੱਸਿਆ ਬੋਣੀ ਹੋਈ ਜਾਣੀ ਜਾਣੇ।
ਬੋਲ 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 ਬੋਲ, ਮੈਨੂੰ ਇੱਕੋ ਹੀ ਗੱਲ ਕਹਿ ਦੇ ਯਾਰ, ਹਾਂ ਨਾ ਵੀ ਆ ਮੈਂ ਤੂੰ ਘੱਟ ਦੇਣੀ ਨਹੀਂ, ਬਸ ਗੱਲ ਖਤਮ।
ਬੋਲਿਆ ਤਾਂ ਹੈ। ਬਸ ਹਜ਼ਾਰ ਖੰਡ ਘੱਟ ਕਰ।
ਉਹਨੂੰ ਹਜ਼ਾਰ ਖੰਡ ਨਹੀਂ, ਜਾਇਜ਼ ਗੱਲ ਕਹਿ ਕੋਈ।
ਹੈਲੋ, ਹਾਂ ਹਾਂ, ਪਹੁੰਚ ਗਏ।
ਜੈ ਜੀ ਆ, ਨਜਾਇਜ਼ ਦਾ ਹੀ ਕਹੀ ਨਹੀਂ ਗਈ।
ਲੱਲਣ ਲੱਲੇ ਨਾ ਹੋ, ਲੱਲਣ
ਉਹ ਕਲੂਣੀ ਆ, ਇਹਦਾ ਬਾਨਾ ਨੇ ਬਥੇਰਾ ਦੀ ਭੈਣ ਹੀ ਆ, ਕਿੱਡੀ ਹੋਈ ਫਿਰਦੀ, ਏਡੀ ਕੋਈ ਇਹ ਸੂਈ ਸੀ।
ਚਾਰ ਬੱਚੇ
ਹੁਣ ਦੱਸ ਦੇ ਕਿੰਨੇ ਦੀ ਪਾ ਦਿਆਂ?
ਨਹੀਂ, ਮੈਂ ਤੈਨੂੰ ਦੱਸਦਾ।
ਹਾਂ ਬੋਲ।
ਬਸ ਦੇ ਲੈਣ ਦੇਣ ਵਾਲਾ ਹੀ ਦੱਸਿਆ, ਬਾਹਲਾ ਮੁੱਲ ਨਹੀਂ ਆਪਾਂ ਕਰਦੇ।
17,000 ਦੀ ਪਾਉਣਾ, 17.5 ਦੀ ਪਾਉਣਾ, ਕਿੰਨੇ ਦੀ ਪਾਉਣਾ ਫਿਰ?
ਨਹੀਂ,
ਇੱਕੋ ਹੀ ਨਿਬੇੜ ਹਾਂ ਨਾ।
ਮੈਂ ਤੈਨੂੰ ਦੱਸਦਾ।
ਬਾਈ ਕੀ ਮੰਗਦਾ? 25 ਮੰਗ ਕੇ 24 ਲਾ ਦੱਸ।
25।
ਗੱਲ ਬਣੀ ਕੋਈ ਹਜ਼ਾਰ ਨਹੀਂ, ਕੋਈ ਹਜ਼ਾਰ ਦੇ ਫਰਕ।
ਲੈਣੀ ਆ ਲੈਣੀ ਲੈ ਲੈ, ਨਹੀਂ ਤੇਰੀ ਮਰਜ਼ੀ ਆ ਭਾਈ, ਕੋਈ ਗੱਲ ਨਹੀਂ ਯਾਰ। ਜਦੋਂ ਤੈਨੂੰ ਜਾਇਜ਼ ਹੀ ਕਿਹਾ ਵਾ ਬਾ ਪਿਆਰ ਨਾਲ ਹੀ ਆ, ਬਸ ਪਿਆਰ ਨਾਲ ਹੀ ਆ ਸੌਦਾ।
ਪਿਆਰ ਨਾਲ ਕਰ ਸੌਦਾ, ਪਿਆਰ ਨਾਲ ਕਰ। ਹਾਂ, ਇੱਕ ਵਾਰੀ ਮੈਂ ਮਾੜੀ ਰਾਇ ਲੈ ਲਾਂ।
ਨਹੀਂ ਫੇਰ
ਕਪੂਰਥਲੋਂ ਆਏ ਆ ਚੱਲ ਕੇ, ਸਮਝ ਗਿਆ ਮੇਰੀ ਗੱਲ?
ਅਸੀਂ ਵੀ ਬਹੁਤ ਦੂਰੋਂ ਆਏ ਆ।
ਅੱਜ ਆਪਾਂ ਇਹਨਾਂ ਨਾਲ ਭਾਅ ਨਾਲ ਦੇਵਾਂਗੇ, ਅਗਲਾ ਆਪਣੇ ਕੋਲੇ ਫੇਰ ਆਊ।
ਅਸੀਂ ਵੀ ਟੈਂਪੂ ਲੈ ਕੇ ਆਏ ਯਾਰ, ਬੱਸ ਥੋੜੀ ਤੇ ਕਰਾਂਗੇ ਦੱਸ ਯਾਰ।
ਹਾਂ, ਟੈਂਪੂ ਲੈ ਲੈ ਦੱਸੀ ਹਾਂ ਨਾ।
ਤੈਨੂੰ ਦੱਸਤੀ, ਹਾਂ ਨਾ ਹੀ ਦੱਸੀ,
ਅਸੀਂ ਬੱਸ ਕਿਰਾਇਆ 50 ਰੁਪਏ ਲਾਏ, ਤੂੰ 5,000 ਟੈਂਪੂ ਲੈ ਕੇ ਆਇਆ।
ਨਹੀਂ ਜਾਇਜ਼ ਕੀ ਆ, ਇੱਕੋ ਹੀ ਮਿੰਟ ਦੇ।
ਹਾਂ ਨਾ ਹੀ ਦੱਸੀ ਤੈਨੂੰ ਯਾਰ ਬਾਈ, ਬਾਹਲਾ ਮੋਨ ਨਹੀਂ।
18,000 ਦੀ ਬੱਕਰੀ ਦੇਣੀ ਹੈ ਯਾਰ, ਦੇਖ ਲੈ ਜੇ ਦੇਣੀ ਹੈ ਤਾਂ ਲਾ। ਬੋਲ ਬੋਲ,
ਆ ਠੀਕ ਹੈ, ਲਾ ਲੈ ਫਿਰ, ਠੀਕ ਹੈ ਫਿਰ।
ਉਹ ਨਹੀਂ, ਤੈਨੂੰ ਪਤਾ
ਕਿੰਨੇ ਦੀ ਪਾਉਣਾ ਫਿਰ ਲਾਸਟ ਇੱਕੋ ਹੀ?
ਤੈਨੂੰ ਯਾਰ ਇਹਦਾ ਵੇਚਣ ਵਾਲੇ ਪੈਸੇ ਕਰਿਆ, ਬਾਹਲਾ ਭਕਾਈ ਵਾਲਾ ਕੰਮ ਕਰਦੇ ਨਹੀਂਗੇ।
ਨਹੀਂ, ਕਿੰਨੇ ਕਿੰਨੇ ਦੀ ਪਾਉਣਾ ਹੁਣ ਲਾਸਟ? ਕੀ ਮਾਨ ਕੀ ਹੈ ਵੀ ਇੱਕੋ ਹੀ ਹਾਂ ਨਾ।
ਮਾਂ ਨਹੀਂ ਯਾਰ, ਬਹੁਤ ਵਧੀਆ ਬੱਕਰੀ ਨਸਲ ਦੀ ਆ ਪੂਰੀ
ਉਹ ਤੇਰੀ ਉੱਠ ਗਏ
ਉਹ ਭਾ ਉਹ ਟੱਪ ਗਿਆ ਉਹਨੂੰ ਫੜਨ ਨੂੰ।
ਹੈ। ਇੱਕ ਫੱਟਾ ਹੋਰ ਲਾ
ਉਹ ਤੂੰ ਟੱਪ ਗਿਆ ਇੱਕ ਫਟਾ ਰਾਤ
ਦੱਸ ਹੁਣ,
ਦੇ ਚੱਕ ਕੇ ਇਹਨਾਂ ਨੇ ਕੀ ਹੈ।
ਯਾਰ, ਲੱਤ ਲੱਤ ਨੂੰ ਲੱਗੀ ਆਪਣੀ।
ਦੱਸ ਯਾਰ।
ਉਹ ਤੈਨੂੰ ਵੇਚਣ ਵਾਲੀ ਗੱਲ ਯਾਰ ਦੱਸਤੀ ਆ ਬਾਈ।
ਤੇਰਾ ਭਲਾ ਹੋ ਯਾਰ, ਐ ਥੋੜੋ ਸੌਦੇ ਬਣਦੇ ਹੁੰਦੇ ਆ ਵੀ 25 ਮੰਗ ਲੈ।
ਉਹ ਨਹੀਂ
ਰੱਬ ਲੱਗਦੀ ਗੱਲ ਕਰ ਵੀ ਤੂੰ ਘੱਟ ਦੇਣੀ ਨਹੀਂ।
ਨਾ ਬਈ, ਅਸੀਂ ਵੀ ਪਾਲੀਆਂ, ਕੀ ਕਰ ਗਏ ਯਾਰ ਬਥੇਰਾ।
ਤੂੰ ਦੱਸ ਤਾਂ ਦੇ ਹੁਣ ਵੀ ਕਿੰਨੇ ਦੀ ਲਾਸਟ ਤੇ ਕਿੰਨੇ ਦੀ ਪਾਉਣਾ?
ਹਜ਼ਾਰ ਹੋਰ ਘੱਟ ਦੇ।
18.5 ਦੀ ਪਾਉਣਾ, 19,000 ਦੀ ਪਾਉਣਾ ਹੈ?
ਉਹ ਨਹੀਂ ਬਾਈ, ਨਹੀਂ। ਨਹੀਂ,
ਦੇਖ ਲੈ ਜੇ ਪਾਉਣਾ ਤਾਂ ਪਾ।
ਬਲੂਣੀ ਪਾਟਾ ਬਾਈ।
ਬੋਲ।
ਆਹ ਚੌਕੀ ਹੋਈ ਆ ਬਾਈ ਪਹਿਲਾਂ ਹੀ।
19,000 ਦੀ।
ਤੈਨੂੰ ਯਾਰ ਮੈਂ ਵਿੱਚ ਇਹਦੇ ਜਿੱਡੀ ਬਣਨੀ ਆ ਬਾਈ, ਇਹ ਭੈਣਾਂ ਹੀ ਆ।
ਉਹ ਤਾਂ ਬਣਨੀ ਬਣਨੀ ਬਣ ਗਈ ਹੁਣ।
ਉਰੇ ਆ ਯਾਰ,
ਨਹੀਂ ਬਣੂ ਕਿਉਂ ਨਾ ਯਾਰ, ਇਹ ਲੈ
ਜਦੋਂ ਬੱਚੇ ਦੇ ਦੇ ਬਣ ਗਈ ਹੈ।
ਮੇਰੀ ਗੱਲ ਸੁਣ ਪਹਿਲਾਂ।
ਬਾਈ, ਬਣੂ ਕਿਉਂ ਨਾ?
ਹੁਣ ਜੇ ਤੂੰ ਕਹੇ ਤਾਂ 1 2 1 2 3 ਕਰ ਦਿਆਂ ਕਿ ਨਹੀਂ ਕਰਾਂ?
ਨਹੀਂ, 1 2 3 ਉੱਥੇ ਕਰਦੇ ਤੈਨੂੰ ਜਦੋਂ ਕਿਹਾ ਫੇਰ।
ਉੱਥੇ ਤਾਂ ਨਹੀਂ ਹੋਣੀ ਫਿਰ, ਇਹਦੇ ਹਿਸਾਬ ਨਾਲ ਹੋਊਗੀ।
ਯਾਰ ਨਾ ਹੋਊ ਤਾਂ ਕੋਈ ਗੱਲ ਨਹੀਂ, ਫੇਰ ਕੀ ਹੋ ਜੂ।
ਚੱਕ 20,000 ਦੀ ਪਾਤੀ।
ਉਹ ਨਹੀਂ,
ਐ ਬਈ।
ਬਸ ਠੀਕ ਆ ਯਾਰ,
ਉਹ ਨਹੀਂ ਬਾਈ, ਨਹੀਂ, ਉਹ
ਠੀਕ ਹੈ।
ਠੀਕ ਆ ਯਾਰ, ਕਾਹਦੇ ਪਿੱਛੇ ਲੱਗਦਾ ਹੁਣ?
ਨਹੀਂ, ਉਹ ਰੱਖਦਾ ਨਹੀਂਗਾ।
ਬਈ ਨਹੀਂ ਨਹੀਂ, ਫੇਰ ਹੁਣ ਫਿਰ
ਚੀਜ਼ ਬਹੁਤ ਵਧੀਆ ਯਾਰ ਬਾਈ, ਪੂਰੀ ਮਾਰਕੀਟ ਹੈ ਇਹਦੀ ਬੱਕਰੀ ਦੀ, ਇਹ ਰੰਗ ਦੀ।
ਦੂਜੇ ਰੰਗ ਨਹੀਂ ਆ ਯਾਰ, ਰੰਗ ਤਾਂ ਰੱਬ ਦੇ ਆ, ਰੱਬ ਦੇ ਆ ਰੰਗ ਤਾਂ।
ਉਹ ਬਾਈ ਰੰਗ ਦੇ ਕੇ ਰੱਬ ਦੇ ਕਿਉਂ ਆ।
ਬੋਲ ਯਾਰ,
ਦੋ ਬੱਚੇ ਆ, ਪਲੇ ਬੱਚੇ ਆ, ਕੁੜੀ ਐ ਨਹੀਂ ਐਵੇਂ ਜੇ ਦੁੱਧ ਨਾ ਹੋਵੇ ਨਾ।
ਬੋਲਦਾ ਨਹੀਂ।
ਨਹੀਂ ਇਹਦਾ ਪਲੇ ਆ ਠੰਡ ਨੂੰ ਕੋਈ ਨਹੀਂ ਕੁਛ ਨਹੀਂ।
10 10 10 ਤੂੰ ਯਾਰ ਕੀ।
ਬਸ ਤੈਨੂੰ ਬਾਈ ਆਪਾਂ ਤਾਂ ਵੇਚਣ ਵਾਲੀ ਗੱਲ ਕਹੀ ਆ ਯਾਰ, ਨਹੀਂ ਪਾਉਣੀ ਤੈਨੂੰ ਜਰਾ ਤੇਰਾ ਦੱਸਤਾ, ਤੈਨੂੰ ਦੱਸਿਆ ਯਾਰ।
ਹਾਂਜੀ ਹਾਂਜੀ। 20 500 ਦੀ ਪਾਵਾਂ? ਕਿੰਨੇ ਦੀ ਪਾਉਣਾ ਫਿਰ? ਕਿੰਨੇ ਦੀ ਪਾਉਣਾ? ਹਾਂ ਨਾ, ਨਹੀਂ ਹਾਂ ਨਾ ਕੀ ਭਰਾ ਬਣ ਕੇ ਇੱਕੋ ਹੀ ਰੇਟ ਦੇ,
ਹਾਂ ਨਾ ਮੈਂ ਯਾਰ ਮੁੜ ਕੇ ਪੈਸੇ ਵੱਧ ਮੰਗ ਲਏ ਦਾ ਹੈ।
ਉਹਦਾ ਕੋਈ ਫਾਇਦਾ?
ਨਹੀਂ ਗੱਲ ਸੁਣ ਲੈ ਯਾਰ, ਗਾਂਆਂ ਮਈਆਂ ਪਾਰ ਕਰਦੇ ਰਹੇ ਆ, ਬੱਕਰੀ ਤੇ ਭਗਾਈ ਲੋਕ ਬੜੀ ਕਰਦੇ ਨੇ, ਮਈਆਂ ਜੀ ਨਹੀਂ ਹੁੰਦੀ ਨਹੀਂ ਸੀ
ਹਾਂ
ਮਈਆਂ ਚ ਕਿਉਂ ਨਹੀਂ ਹੁੰਦੀ, ਬਥੇਰੀ ਕਰਾਉਂਦੀ
ਮੈਂ ਇੱਕ ਅੱਧੀ ਵਿਕਦੀ ਹੈ ਕਿ ਕਿਰੇ ਪੈ ਬੀਬੀ ਆਂਦੀ ਪਈ ਨੇ।
ਹੈ।
ਮੈਂ ਤੇ ਇੱਕ ਅੱਧੀ ਆਂਦੀ ਸੀ ਕਿ ਘਰ ਵਿਕਦੀ ਸੀ, ਇੰਨੀ ਥੋੜੀ ਵਿਕਦੀ ਜਿੰਨੀ ਆਂਦੀ ਸੀ।
ਕੋਈ ਉਦੋਂ ਇਹਨਾਂ ਨੂੰ ਕਿਹੜਾ ਪੁੱਛਦਾ ਸੀ ਜਦੋਂ ਅਸੀਂ ਮਈਆਂ ਵੇਚਦੇ ਸੀ।
ਸਹੀ ਗੱਲ ਹੈ। 1 2 3 ਮੋੜੂ ਮਰਾਊ, ਮੱਥੇ ਨਾਲ ਲਾਊ, ਖਾਤਾ ਆ ਕਰਤੀ
ਹਾਂ,
ਕਿੰਨੇ ਦੀ? ਉਹ ਨਹੀਂ ਬਾਈ, ਉਹ ਨਹੀਂ, ਉਹ ਬਾਈ ਨਹੀਂ,
21000 ਦੀ ਕਰਤੀ ਬਸ। ਉਹ ਬਸ ਯਾਰ ਛੱਡ ਪਰਾਂ ਹੁਣ, ਕਾਹਦੇ ਪਿੱਛੇ ਮਨ ਤੇ ਹੋਰ ਮਠਿਆਈ ਖਵਾਦਾ ਦਿੱਤੀ ਹੁਣ ਇਹਨੂੰ।
ਮਠਿਆਈ ਖਾਊ ਇਹ ਦੇਖਿਆ
ਹਾਂ ਚਲੋ ਠੀਕ ਆ,
ਬਸ ਠੀਕ ਹੈ,
ਮੈਂ ਤੁਹਾਨੂੰ ਨਹੀਂ ਨਹੀਂ
ਹੋ ਗਈ ਬੇਟੀ ਗਾਉਣਾ।
ਉਹ ਮੰਨ ਗੱਲ ਨੂੰ,
ਠੀਕ ਹੈ ਬਾਈ, ਇਹ ਦੋ
ਭਾਈ। ਨਹੀਂ
ਚੱਲ ਬਣਾ ਦੇ।
ਠੰਡ ਫੇਰ
ਉਹ ਠੀਕ ਹੈ ਯਾਰ, ਕਾਹਦੇ ਪਿੱਛੇ ਲੱਗਦਾ ਹੁਣ?
12 ਦੀ ਖਾਂਦੀ ਨਹੀਂ, ਅਸੀਂ ਵੇਚ ਦੇਣੀ ਸੀ ਭਾਈ।
ਕਿਉਂ ਸੌਦਾ ਖਰਾਬ ਕਰਦਾ ਹੁਣ? ਸਾ ਸੋਹਣੀ
ਨਹੀਂ ਬਸ।
12 ਦੀ ਖਾਂਦੀ, ਪਾਲ ਪਾਉਣ ਨੂੰ ਬਹੁਤ ਟਾਈਮ ਲੱਗਦਾ, ਕਿਹੜਾ ਇੱਕ ਦਿਨ ਚ ਬਣ ਜਾਂਦੀ ਹੈ ਇਹ।
ਬੱਚੇ ਮਗਰ ਦੋ ਆ।
ਬੱਚੇ
ਬੱਕਰੇ ਆ ਨਾ ਦੋਨੇ, ਪੱਠ ਬੱਕਰਾ ਹੋਵੇ, ਪੱਠ ਦਾ ਵਾਧਾ ਹੁੰਦਾ ਹੈ,
ਬੱਕਰੇ ਪਤਾ ਨੀ, ਬੱਕਰੇ ਆ ਪਤਾ ਨਹੀਂ, ਕੋਈ ਨਹੀਂ ਫੇਰ ਕਿਹੜੀ ਗੱਲ।
ਉਹ ਬੱਕਰੇ ਦਾ ਸਾਰੇ ਚੱਲ
ਪੱਠ ਦਾ ਵਾਧਾ ਹੁੰਦਾ ਹੈ, ਪੱਠ ਬੱਕਰੇ
ਬੱਕਰੇ ਦਾ ਕੀ ਹੁੰਦਾ?
ਕੋਈ ਨਹੀਂ ਯਾਰ,
ਦਾ ਵਾਧਾ ਹੁੰਦਾ, ਪੱਠ ਤੇ ਬੱਕਰੇ ਦਾ।
ਜੇ ਕੁੜੀਆਂ ਹੋਈਆਂ ਮੁੰਡਾ ਨਾ ਫੇਰ ਕੀ ਬਣਦਾ?
ਉਹ ਰੱਬ ਦੇ ਰੰਗ ਆ ਯਾਰ, ਉਹਨੂੰ ਛੱਡ।
ਲੈ ਬੱਕਰੇ ਦੀ ਮਾਰਕੀਟ ਕਿਤੇ ਘੱਟ
ਬਸ ਠੀਕ ਆ,
ਮੈਂ ਤੈਨੂੰ ਯਾਰ
ਆ।
ਕੀ ਕਰੀ ਜਾਂਦਾ ਯਾਰ, ਤੇਰਾ ਮੈਨੂੰ ਸਮਝ ਨਹੀਂ ਆਉਂਦੀ ਗੱਲ।
ਹੁਣ ਬਸ ਹੁਣ ਬਾਬਾ ਵੇਚਣ ਵਾਲੀ ਗੱਲ ਕਹਿ ਦੀ ਯਾਰ ਹੁਣ।
ਮੈਂ ਲੈਣ ਵਾਲੀ ਨਹੀਂ ਕੀਤੀ, ਨਹੀਂ ਮੈਂ ਲੈਣ ਵਾਲੀ ਕੀਤੀ ਆ ਕਿ ਨਹੀਂ ਕੀਤੀ?
ਓਏ ਪੈਸੇ ਤੈਨੂੰ ਯਾਰ ਲੋੜ ਜੇ 40 35,000 ਮੰਗ ਕੇ ਬਹਿ ਜਾਂਦਾ ਤੁਹਾਡਾ ਬਸ ਫਿਰ ਉਹ ਤਾਂ ਹੀ ਵੀ ਨਹੀਂ ਗਾਂਹ ਤੁਰੇ ਫਿਰਦੇ ਅਸੀਂ।
ਅਸੀਂ ਗਾਂਹ ਤੁਰ ਜਾਂਦੇ ਤੇ ਗਾਂਹ ਤੁਰ ਜਾਣਾ ਸੀਗਾ। ਨਹੀਂ ਨਹੀਂ, ਤੂੰ ਵੱਧ ਮੰਗ ਲੈਂਦਾ ਸੀ, ਗਾਂਹ ਤੁਰ ਜਾਣੇ ਵੀ ਮੇਰੇ ਨਾਲ ਸੌਦਾ ਨਹੀਂ ਬਣਨਾ।
ਇਹਦਾ ਭਾਈ ਇਹਦਾ ਵੈਗੀ ਤੋਂ ਮੈਂ
ਚੀਜ਼ ਤੇ ਜਿੰਨੇ ਦੀ ਉਹਨੇ ਦੀ ਵਿਕਣੀ।
ਹਾਂ ਨਹੀਂ ਵਿਕਣੀ ਉਹਨੇ ਦੀ ਕੋਈ ਵਿਕਣੀ ਆ।
ਇਹਦਾ ਬੀਬੀ ਇਹ ਭਾਈ 30 ਦੀ ਵਿਕ ਜਾਣੀ ਆ।
ਚੀਜ਼ ਤਾਂ ਮੰਗਦੇ ਆਪਾਂ, ਤੂੰ ਤਾਂ ਵੱਧ ਮੰਗਦੇ ਹੀ ਨਹੀਂ ਕਿ ਜਿੰਨੇ ਦੀ ਆਪਾਂ ਨੂੰ ਲੱਗਦੀ ਆ ਉਹਨੇ ਦੀ ਵੇਚਣੀ ਆ।
ਚੱਲ ਛੱਡ ਹੁਣ, ਛੱਡ ਹੁਣ, ਚੱਲ ਆ ਚੱਲ
ਦੇ ਦੇ ਚੱਲ ਲਿਖਾਈ ਆਪਣੀ ਕਰਾ ਦਾਂਗੇ ਆਪਣੀ ਕਰਾ ਦਾਂਗੇ।
ਨਹੀਂ ਤੈਨੂੰ ਦੱਸਦਾ ਜੀ। ਉਹ ਨਹੀਂ
ਚੱਲ ਲਗਾਈ ਕਰਾ ਦੇ
ਉਹ ਭਾਈ ਲਿਖਾਈ ਦਾ ਕੀ ਆ,
ਲਿਖਾਈ ਲਿਖਾਈ ਛੋੜ ਵੀ ਕਰਾਂਗੇ
ਪੰਜਾਬ।
ਲਿਖਾਈ ਜੋਗੇ ਤੈਨੂੰ ਵੀ ਛੱਡ ਦਿਆਂਗੇ ਯਾਰ, ਆ ਕੀ ਕਰਦਾ ਤੂੰ।
ਤੁਹਾਨੂੰ, ਇਹ ਥੋੜੋ ਗੱਲ ਆ ਕੋਈ ਜਿਹੜੀ ਸੌਦੇ 'ਚ ਵੱਖਰੀ ਗੱਲ ਆ। ਇਹਨੇ ਨਹੀਂ ਜੇ ਲਿਜਾਣੀ ਤਾਂ ਯਾਰ ਤੂੰ ਤੈਨੂੰ ਕਿਹਾ ਵਾ 500 ਰੁਪਈਆ ਘੱਟ ਦੇ ਦੇ, ਹੋਰ ਦੱਸ ਬਸ ਠੀਕ ਆ।
ਚੱਲ 21.5 ਦੀ ਆ ਜਾ। ਉਹ ਬਸ ਯਾਰ, ਤੇ ਮੈਂ ਹੀ ਤੈਨੂੰ 21 500 500 ਹੋਰ ਮੈਂ ਪਾਤਾ, ਕਾਹਦੇ ਵਾਸਤੇ ਰੱਖਦਾ ਹੁਣ?
ਹਾਂ ਹਾਂ ਮੈਂ ਤੈਨੂੰ ਕਹਿਤਾ ਤੁਹਾਨੂੰ ਸੌਦਾ ਦੇਣ ਖਾਤਰ ਹੀ ਕਹਿੰਦੇ ਯਾਰ।
ਕਿਉਂ ਸੌਦਾ ਖਰਾਬ ਕਰਦਾ? ਚੱਲ ਲਿਖਾਈ ਕਰਾ ਦਿਆਂਗੇ 21.5 ਚ।
ਉਹ ਨਹੀਂ ਲਿਖਾਈ ਕਿਉਂ ਕਰਾਵਾਂ, ਤੁਹਾਨੂੰ ਛੋੜ ਵੀ ਕਰਾਵਾਂ।
ਨਾ ਫੜੋ 22 ਦੀ ਆ ਪੂਰੇ ਦੀ। ਦਿਓ ਜੀ ਪੈਸੇ, ਹੋਰ ਮਾਰਤਾ, ਦਿਓ ਜੀ ਪੈਸੇ।
ਤੇ ਮੈਂ ਕਹਿੰਦਾ ਨਿਸ਼ਾਨਾ ਪੱਕਾ ਨਿਸ਼ਾਨਾ ਮਾਰ ਖਾਂ। ਬਣ ਗਈ ਗੱਲ ਫਿਰ ਉਹਦੀ।
ਹੋ ਜੀ। ਹਾਂ, ਉਹ ਲਾਲ ਮੱਖੀ ਜਿੰਨੀ।
ਉਹ
ਦੇਖ ਦੇਖ, ਧਿਆਨ ਨਾਲ, ਧਿਆਨ ਨਾਲ, ਪਾਟੂਗਾ
ਇਹ ਜੀ ਸਾਡੇ ਬੰਦੇ ਦੀ ਯਾਰ ਵੀਡੀਓ ਤਾਂ
ਰਬੜ ਜਾ।
ਮੇਰੇ ਵੀਡੀਓ ਅੱਗੇ ਬੜੀ ਬਣੀ ਨੇ ਪੈਸਾ ਕੇ ਰਾਮ ਰਾਮ ਨੇ।
ਨਾ